ਲੇਕਿਨ ਕੀ ਇਸ ਤਰ੍ਹਾਂ ਦੀਆਂ ਕਹਾਣੀਆਂ ਨਾਲ, ਇਸ ਤਰ੍ਹਾਂ ਦੇ ਪੁਲਿਸ ਐਕਸ਼ਨ ਨਾਲ ਇਹਨਾਂ ਵਾਰਦਾਤਾਂ ਦੇ ਵਿੱਚ ਠੱਲ੍ਹ ਪੈ ਜਾਏਗੀ? ਇਹ ਜਿਹੜੀ ਸਮੱਸਿਆ ਨੇ ਪੰਜਾਬ ਨੂੰ ਜਕੜ ਰੱਖਿਆ ਹੈ, ਉਸ ਸਮੱਸਿਆ ਦਾ ਕੋਈ ਹੱਲ ਨਿਕਲੇਗਾ? ਕਿ ਪੰਜਾਬ ਨੂੰ ਇਸ ਗੈਂਗਸਟਰਵਾਦ ਤੋਂ ਕੋਈ ਨਿਜਾਤ ਮਿਲ ਸਕਦੀ? ਹੁਣ ਤੱਕ ਦੀਆਂ ਹੋਈਆਂ ਕਾਰਵਾਈਆਂ ਦੇ ਵਿੱਚੋਂ ਇਹ ਕੁਝ ਦਿਖਣ ਨੂੰ ਨਹੀਂ ਮਿਲ ਰਿਹਾ। ਇਹ ਕਿਹਾ ਨਹੀਂ ਜਾ ਸਕਦਾ ਕਿ ਵਾਰਦਾਤਾਂ ਵਿੱਚ ਕੋਈ ਕਮੀ ਆਈ ਹੈ, ਗੈਂਗਸਟਰਾਂ ਦੀਆਂ ਗਤੀਵਿਧੀਆਂ ਦੇ ਵਿੱਚ ਕੁਝ ਘਾਟਾ ਹੋਇਆ ਹੈ, ਕੋਈ ਲੁੱਟਾਂ ਖੋਹਾਂ ਘਟ ਗਈਆਂ ਨੇ, ਕੋਈ ਕਤਲ ਦੀਆਂ ਵਾਰਦਾਤਾਂ ਘਟ ਗਈਆਂ ਨੇ ਜਾਂ ਫਿਰੌਤੀ ਮੰਗਣ ਲਈ ਜਿਹੜੀਆਂ ਕਾਲਾਂ ਆਉਂਦੀਆਂ ਸੀ ਉਹਨਾਂ ਦੇ ਵਿੱਚ ਕੋਈ ਗਿਰਾਵਟ ਆਈ ਹੈ। ਅਜਿਹੇ ਕੋਈ ਅੰਕੜੇ ਪੁਲਿਸ ਵੱਲੋਂ ਪੇਸ਼ ਨਹੀਂ ਕੀਤੇ ਗਏ, ਸਿਰਫ ਮੁਕਾਬਲਿਆਂ ਦੀ ਗਿਣਤੀ ਦੇ ਵਿੱਚ ਵਾਧਾ ਹੋਇਆ ਹੈ। ਕਈ ਇਸ ਨੂੰ ਯੂਪੀ ਦੇ ਯੋਗੀ ਰਾਜ ਦੇ ਨਾਲ ਵੀ ਦੇਖ ਕੇ ਜੋੜ ਰਹੇ ਨੇ ਕਿ ਯੂਪੀ ਦਾ ਇੱਕ ਮਾਡਲ ਜੋ ਯੋਗੀ ਆਦਿੱਤਿਆਨਾਥ ਨੇ ਪੇਸ਼ ਕੀਤਾ ਕਿ ਜਿਹੜੇ ਵੀ ਗੁੰਡਾ ਅਨਸਰ ਨੇ, ਜਿਹੜੇ ਵੀ ਗੈਂਗਸਟਰ ਐਲੀਮੈਂਟ ਨੇ, ਉਹਨਾਂ ਦਾ ਪੁਲਿਸ ਮੁਕਾਬਲਾ ਕਰੋ, ਉਹਨਾਂ ਨਾਲ ਕੋਈ ਢਿਲਾਈ ਵਰਤਣ ਦੀ ਲੋੜ ਨਹੀਂ ਹੈ, ਸਖਤੀ ਕਰੋ, ਉਸ ਦੇ ਨਾਲ ਕਾਨੂੰਨ ਦਾ ਰਾਜ ਕਾਇਮ ਕੀਤਾ ਜਾ ਸਕਦਾ ਹੈ। ਉਹੀ ਮਾਡਲ ਨੂੰ ਹੁਣ ਬਾਕੀ ਸੂਬਿਆਂ ਦੇ ਵਿੱਚ ਵੀ ਅਜਮਾਇਆ ਜਾ ਰਿਹਾ ਹੈ, ਉਸੇ ਮਾਡਲ ਨੂੰ ਬਾਕੀ ਸੂਬਿਆਂ ਦੇ ਵਿੱਚ ਵੀ ਲਾਗੂ ਕੀਤਾ ਜਾ ਰਿਹਾ ਹੈ। ਪਰ ਕੀ ਉਸ ਦੇ ਨਤੀਜੇ ਬਰਾਬਰ ਨੇ? ਕੀ ਨਤੀਜੇ ਉਹੀ ਨਿਕਲ ਕੇ ਆ ਰਹੇ ਨੇ ਜਾਂ ਨਤੀਜਿਆਂ ਦੇ ਵਿੱਚ ਕੁਝ ਫਰਕ ਹੈ?